ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਤੀਪੁਰ ਪਿੰਡ ਵਾਲਿਓ, ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਨੂੰ ਖੁਸ਼ੀ ਅੱਜ ਇਸ ਗੱਲ ਦੀ ਹੈ ਕਿ ਮੈਂ ਰਾਏ ਹਾ ਦਾ ਨਾਰਾ ਵੱਜਾ ਹੋਇਆ, ਸਤਿਗੁਰ ਨੇ ਕਿਰਪਾ ਕੀਤੀ। ਅੱਜ ਮੈਂ ਕਾਫੀ ਪੋਸਟਾਂ ਤੋਂ ਤੇ ਮੇਰੇ ਮਿੱਤਰ ਪਿਆਰਿਆਂ ਨੇ ਮੈਨੂੰ ਕਾਲਾਂ ਵੀ ਕੀਤੀਆਂ, ਮੈਂ ਬੈਲਜੀਅਮ ਆਇਆ ਹੋਇਆ, ਕਿ ਤੁਹਾਡਾ ਜਿਹੜਾ ਹਾ ਦਾ ਨਾਰਾ ਵੱਜਾ ਹੋਇਆ ਸੀਗਾ, ਉਹ ਸਤਿਗੁਰ ਦੀ ਕਿਰਪਾ ਹੋ ਰਹੀ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਰਹੇ ਨੇ। ਤੇ ਮੈਂ ਕਾਫੀ ਸਮੇਂ ਤੋਂ ਇਹੀ ਗੱਲ ਕਹਿੰਦਾ ਸੀ ਕਿ ਸਰਬਸੰਮਤੀ ਦੇ ਨਾਲ ਹੀ ਸਰਪੰਚ ਚੁਣੇ ਜਾਣ। ਤੁਹਾਡੇ ਪਿੰਡ ਦਾ ਸੁਧਾਰ, ਜੋ ਕਿ ਤੁਸੀਂ ਅਜੇ ਤੱਕ ਸਤੱਤਰ ਸਾਲ ਹੋ ਗਏ ਸਾਡੇ ਵੱਡੇ ਵਡੇਰਿਆਂ ਨੂੰ ਭਾਰਤ ਆਜ਼ਾਦ ਕਰਾ ਕੇ ਦਿੱਤਾ ਸੀ, ਨੱਬੇ ਪਰਸੈਂਟ ਕੁਰਬਾਨੀਆਂ ਆਪ ਸਰਕਾਰਾਂ ਮੰਨਦੀਆਂ ਨੇ ਹਿੰਦ- ਸੈਂਟਰ ਦੀਆਂ ਕਿ ਨੱਬੇ ਪਰਸੈਂਟ ਕੁਰਬਾਨੀਆਂ ਸਰਦਾਰਾਂ ਨੇ ਦੇ ਕੇ ਭਾਰਤ ਆਜ਼ਾਦ ਕਰਾਇਆ, ਲੇਕਿਨ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਅੱਜ ਕਸੂਰ ਤੁਹਾਡਾ ਆਪਣਾ, ਜੇ ਤੁਸੀਂ ਸਰਬਸੰਮਤੀ ਦੇ ਨਾਲ ਸ- ਪਿੰਡ ਦੇ ਸਰਪੰਚ ਨਹੀਂ ਚੁਣਦੇ। ਜਿਹੜੇ ਬੰਦੇ ਨੇ ਸਰਪੰਚੀ ਵਾਸਤੇ ਪੰਜ, ਦਸ, ਵੀਹ ਲੱਖ ਰੁਪਈਆ ਲਾਣਾ ਹੈ, ਕੀ ਪਿੰਡ ਵਾਲਿਓ ਉਮੀਦ ਕਰਦੇ ਹੋ ਤੁਸੀਂ ਉਹਦੇ ਤੋਂ ਕੁਛ ਕਿ ਉਹ ਤੁਹਾਡੇ ਪਿੰਡ ਦਾ ਕੁਛ ਨੁਹਾਰ ਬਦਲੀ ਕਰੇਗਾ? ਨਹੀਂ, ਬਿਲਕੁਲ ਨਹੀਂ। ਕਰ ਸਕਦਾ ਹੈ ਤੇ ਲਵਜੀਤ ਬੱਬੀ ਕਰ ਸਕਦਾ ਹੈ, ਜੋ ਉਸਨੇ ਕਰਕੇ ਵਿਖਾਇਆ ਹੈ। ਇਸ ਵਾਸਤੇ ਮੈਂ ਤੁਹਾਨੂੰ ਇਹ ਗੱਲ ਬੇਨਤੀ ਕਰਨਾ ਕਿ ਸਾਰੇ ਸਰਬਸੰਮਤੀ ਦੇ ਨਾਲ ਲਵਜੀਤ ਬੱਬੀ ਨੂੰ ਸਰਪੰਚ ਚੁਣਿਆ ਜਾਵੇ ਪਿੰਡ ਦਾ, ਜੋ ਕਿ ਹੋਰ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਉਹਦੀ ਚੰਗੀ ਸੋਚ ਹੈ ਬੱਚੇ ਦੀ, ਉਹ ਵਧੀਆ ਕੰਮ ਕਰੇਗਾ। ਤੇ ਅਗਲੀ ਗੱਲ ਖੁਸ਼ੀ ਦੀ ਇਹ ਹੈ ਕਿ ਤੁਹਾਨੂੰ ਸਿੱਧਾ ਹੀ ਪਹਿਲਾਂ ਹੀ ਇਸ ਖੁਸ਼ੀ ਵਿੱਚ ਹੀ ਸਰਕਾਰ ਤੁਹਾਡੇ ਤੇ ਖੁਸ਼ ਹੋ ਕੇ, ਤੁਹਾਡੇ ਪਿੰਡ ਤੇ ਖੁਸ਼ ਹੋ ਕੇ ਪੰਜ ਲੱਖ ਰੁਪਈਆ ਤੁਹਾਨੂੰ ਇਨਾਮ ਦੇ ਰਹੀ ਹੈ। ਤੇ ਸੁਖਦੇਵ ਸਿੰਘ ਬੈਲਜੀਅਮ ਵੀ, ਮੈਂ ਇਸ ਵੇਲੇ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੇ ਤੁਸੀਂ ਸਰਬਸੰਮਤੀ ਦੇ ਨਾਲ ਬੱਬੀ ਨੂੰ ਸਰਪੰਚ ਚੁਣਦੇ ਹੋ, ਇੱਕ ਲੱਖ ਰੁਪਈਆ ਮੇਰੇ ਵੱਲੋਂ ਵੀ ਤੁਹਾਡੇ ਪਿੰਡ ਨੂੰ ਇਨਾਮ ਹੈ। ਇਹ ਬੇਨਤੀ ਪ੍ਰਵਾਨ ਕਰਨੀ। ਤੇ ਗੱਲ ਸਿਰਫ ਮੇਰਾ ਵੀਰ ਪੰਜ ਸਾਲ ਦੀ ਹੈ। ਜਿਹੜਾ ਵੀ ਕੋਈ ਵੀਰ ਅੱਗੇ ਸੋਚ ਬਣਾ ਕੇ ਬੈਠਾ ਵੀ ਮੈਂ ਸਰਪੰਚ ਬਣਨਾ, ਤੇ ਅਗਲੇ ਪੰਜਾਂ ਸਾਲ ਦਾ ਸਾਨੂੰ ਲੋੜ ਵੀ ਨਹੀਂ। ਅਸੀਂ ਤਾਂ ਸਿਰਫ ਇੱਕ ਵਾਰੀ ਇਹ ਵਿਖਾਣਾ ਹੈ ਕਿ ਹਾਂ, ਪਿੰਡਾਂ ਦੀ ਸਰਬਸੰਮਤੀ ਜਿਹੜੀ ਹੈ, ਉਹਦੇ ਵਿੱਚ ਪਿੰਡਾਂ ਦਾ ਵਿਕਾਸ ਕਿਵੇਂ ਹੁੰਦਾ ਹੈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਗੱਲ ਤੇ ਗੌਰ ਕਰੋ ਤੇ ਆਪਣੇ ਪਿੰਡ ਦਾ ਹੋਰ ਵਧੀਆ ਢੰਗ ਦੇ ਨਾਲ, ਕਿਉਂਕਿ ਤੁਹਾਡੇ ਪਿੰਡ ਦਾ ਹੋਤੀਪੁਰ ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨਾ ਕੁ ਕਰੇ ਸੁਰਖੀਆਂ ਸੀਗਾ। ਅੱਜ ਉਹ ਪਿੰਡ ਸਰਪੰਚ ਲਵਜੀਤ ਸਿੰਘ ਬੱਬੀ ਦੀ ਵਜ੍ਹਾ ਨਾਲ ਅੱਜ ਪਿੰਡ ਦਾ ਨਾਂ ਚੱਲ ਰਿਹਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਵੀ ਹੋਤੀਪੁਰ ਪਿੰਡ ਨੂੰ ਲੋਕਾਂ ਨੇ ਵੇਖਿਆ। ਇਸ ਵਾਸਤੇ ਜ਼ਰੂਰ ਇਸ ਗੱਲ ਦੇ ਉੱਤੇ ਗੌਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।